ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਐਮਕੇ ਟੀਵੀ ਤੇ ਤੁਹਾਡਾ ਸਤ ਸਾਂਭਤਾ ਬਹੁਤ ਬਹੁਤ ਸਵਾਗਤ ਹੈ ਜੀ ਪਿਆਰੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਹਰ ਐਤਵਾਰ ਵਾਲੇ ਦਿਨ ਇਹ ਤਿੰਨ ਕੰਮ ਜ਼ਰੂਰ ਕਰੋ ਗੁਰੂ ਨਾਨਕ ਪਾਸ਼ਾ ਜੀ ਦੀਆਂ ਬਹੁਤ ਖੁਸ਼ੀਆਂ ਬਰਕਤਾਂ ਮਿਲਦੀਆਂ ਨੇ ਇਹ ਤਿੰਨ ਕੰਮ ਕਰਨ ਦਾ ਸਾਨੂੰ ਬਹੁਤ ਵੱਡਾ ਫਾਲ ਮਿਲਦਾ ਹੈ ਵੈਸੇ ਤਾਂ ਸੰਗਤ ਜੀ ਹਰ ਰੋਜ਼ ਸਾਨੂੰ ਇਹ ਕੰਮ ਕਰਨੇ ਚਾਹੀਦੇ ਨੇ ਪਰ ਕੁਝ ਭੈਣ ਭਰਾ ਆਪਣੀ ਜ਼ਿੰਦਗੀ ਦੇ ਰੁਝੇਵਿਆਂ ਕਰਕੇ ਆਪਣੇ ਕੰਮਾਂ ਧੰਦਿਆਂ ਕਰਕੇ ਇਹ ਕੰਮ ਨਹੀਂ ਕਰ ਪਾਉਂਦੇ ਤਾਂ ਐਤਵਾਰ ਦਾ ਦਿਨ ਛੁੱਟੀ ਦਾ ਦਿਨ ਆ ਤਾਂ ਐਤਵਾਰ ਵਾਲੇ ਦਿਨ ਆਪਾਂ ਆਰਾਮ ਦੇ ਨਾਲ ਇਹ ਤਿੰਨੋਂ ਕੰਮ ਕਰਕੇ ਆਪਣੇ ਗੁਰੂ ਦੀ ਖੁਸ਼ੀ ਆਪਣੇ ਗੁਰੂ ਦੀ ਬਰਕਤ ਹਾਸਲ ਕਰ ਸਕਦੇ ਹਾਂ ਤਾਂ ਇਹ ਤਿੰਨ ਕੰਮ ਕਿਹੜੇ ਨੇ ਕਿੰਜ ਕਰਨੇ ਨੇ ਇਹਦੇ ਬਾਰੇ ਆਪਾਂ ਗੱਲ ਕਰਾਂਗੇ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ ਜੀ ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਸਭ ਤੋਂ ਪਹਿਲਾ ਕੰਮ ਉਹ ਹੈ ਗੁਰਦੁਆਰਾ ਸਾਹਿਬ ਜਾਣਾ ਵੈਸੇ ਤਾਂ ਸਾਨੂੰ ਹਰ ਰੋਜ਼ ਦੋਵੇਂ ਵੇਲੇ ਗੁਰੂ ਘਰ ਜਾਣ ਦਾ ਹੁਕਮ ਹੈ ਪਰ ਕੁਝ ਭੈਣ ਭਰਾ ਆਪਣੇ ਕੰਮਾਂ ਧੰਦਿਆਂ ਦੇ ਰੁਝੇਵਿਆਂ ਕਰਕੇ ਹਾਰੇ ਰੋਜ਼ ਗੁਰਦੁਆਰਾ ਸਾਹਿਬ ਨਹੀਂ ਜਾ ਪਾਉਂਦੇ ਤਾਂ ਉਹਨਾਂ ਦੇ ਲਈ ਐਤਵਾਰ ਦਾ ਦਿਨ ਬੜਾ ਵਧੀਆ ਦਿਨ ਹੈ ਛੁੱਟੀ ਦਾ ਦਿਨ ਹੈ ਐਤਵਾਰ ਵਾਲੇ ਦਿਨ ਅਸੀਂ ਸਵੇਰ ਵੇਲੇ ਜਾਂ ਸ਼ਾਮ ਵੇਲੇ ਗੁਰਦੁਆਰਾ ਸਾਹਿਬ ਆਸਾਨੀ ਦੇ ਨਾਲ ਜਾ ਸਕਦੇ ਹਾਂ ਤਾਂ ਫਿਰ ਗੁਰਦੁਆਰਾ ਸਾਹਿਬ ਜ਼ਰੂਰ ਜਾਣਾ ਹੈ ਨਾਲ ਬੱਚਿਆਂ ਨੂੰ ਵੀ ਲੈ ਕੇ ਜਾਣਾ ਹੈ ਜਦੋਂ ਵੀ ਗੁਰੂ ਘਰ ਦੇ ਵਿੱਚ ਜਾਣਾ ਗੁਰੂ ਗੁਰੂ ਘਰ ਦੇ ਜਾਣਾ ਹੈ ਜਾਣਦਿਆਂ ਸਾਰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਗੁਰੂ ਜੀ ਦੇ ਨਾਲ ਪਾਉਣੀ ਆ ਜਦੋਂ ਵੀ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਣਾ ਨਾ ਬੜੇ ਸਤਿਕਾਰ ਜ਼ਹਤ ਸਾਹਮਣੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਗੁਰੂ ਨਾਨਕ ਪਾਸ਼ਾ ਬੈਠੇ ਨੇ ਸ਼ਹਿ ਚਾਹਾਂ ਦੇ ਸ਼ਹਿ ਚਾਹ ਬੈਠੇ ਨੇ ਬੜੇ ਪਿਆਰ ਸਤਿਕਾਰ ਅਦਬ ਦੇ ਨਾਲ ਮੱਥਾ ਟੇਕਣਾ ਹੈ ਫਿਰ ਬੜੇ ਪਿਆਰ ਸਤਿਕਾਰ ਦੇ ਨਾਲ ਪਰਿਕਰਮਾ ਕਰਨੀਆਂ ਨੇ ਫਿਰ ਕੁਝ ਸਮਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਹਾਜ਼ਰੀ ਲਗਾਉਣੀ ਆ ਜੇਕਰ ਉੱਥੇ ਕਥਾ ਵਿਚਾਰ ਚੱਲ ਰਹੀ ਹੈ ਗੁਰਬਾਣੀ ਦਾ ਪਾਠ ਚੱਲ ਰਿਹਾ ਹੈ ਕੀਰਤਨ ਚੱਲ ਰਿਹਾ ਹੈ ਤਾਂ ਤੁਸੀਂ ਕੁਝ ਸਮਾਂ ਬੈਠ ਕੇ ਗੁਰੂ ਦਾ ਉਪਦੇਸ਼ ਸੁਣਨਾ ਹੈ ਉਪਦੇਸ਼ ਸੁਣਨਾ ਹੈ ਸਮਝਣਾ ਹੈ ਅਤੇ ਹਿਰਦੇ ਵਿੱਚ ਸਮਾਉਣਾ ਹੈ ਪਾਵਕੇ ਜੋ ਵੀ ਗੁਰੂ ਸਾਹਿਬ ਜੀ ਦਾ ਉਪਦੇਸ਼ ਆਇਆ ਸਿੱਖਿਆ ਆਈ ਹੈ ਉਹਨੂੰ ਆਪਣੇ ਜੀਵਨ ਦੇ ਵਿੱਚ ਢਾਲਣ ਦੀ ਪੂਰੀ ਕੋਸ਼ਿਸ਼ ਕਰਨੀ ਹੈ ਫਿਰ ਜਦੋਂ ਵੀ ਗੁਰੂ ਘਰੇ ਜਾਣਾ ਸੇਵਾ ਜ਼ਰੂਰ ਕਰਨੀ ਆ ਕਿਉਂਕਿ ਆਪਾਂ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਸੇਵਾ ਦਾ ਮਹੱਤਵ ਦੱਸਾਂਗੇ ਨਾ ਸਾਡੇ ਬੱਚਿਆਂ ਦਾ ਵੀ ਬੜਾ ਭਲਾ ਹੋਵੇਗਾ ਇਸ ਕਰਕੇ ਆਪ ਵੀ ਸੇਵਾ ਕਰਨੀ ਆ ਬੱਚਿਆਂ ਨੂੰ ਵੀ ਸੇਵਾ ਕਰਨ ਦੀ ਆਦਤ ਪਾਉਣੀ ਆ ਜੋੜਿਆਂ ਦੀ ਸੇਵਾ ਕਰੋ ਝਾੜੂ ਦੀ ਸੇਵਾ ਕਰੋ ਝੂਠੇ ਬਰਤਨ ਸਾਫ਼ ਕਰਨ ਦੀ ਸੇਵਾ ਇਹ ਆਪਣੇ ਬੱਚਿਆਂ ਤੋਂ ਜ਼ਰੂਰ ਕਰਵਾਉਣੀ ਕਿਉਂਕਿ ਸੰਗਤ ਜੀ ਜੇਕਰ ਆਪਾਂ ਅੱਜ ਉਹਨਾਂ ਨੂੰ ਇਹ ਚੰਗੀਆਂ ਆਦਤਾਂ ਪਾਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਕੰਮ ਆਉਣਗੀਆਂ ਆਉਣ ਵਾਲਾ ਸਮਾਂ ਬੜਾ ਖਤਰਨਾਕ ਆ ਜੇ ਇਸ ਤਰ੍ਹਾਂ ਬੱਚਾ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ ਤਾਂ ਉਹਨੂੰ ਕਿਸੇ ਪ੍ਰਕਾਰ ਤੋਂ ਕੋਈ ਖਤਰਾ ਨਹੀਂ ਹੋਵੇਗਾ ਸੰਗਤ ਜੀ ਬੱਚੇ ਨੂੰ ਬਚਪਨ ਤੋਂ ਹੀ ਇਹ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ ਗੁਰੂ ਘਰ ਲੈ ਕੇ ਆਉਣਾ ਹੈ ਸੇਵਾ ਕਰਵਾਉਣੀ ਆ ਉਸ ਤੋਂ ਬਾਅਦ ਇਹ ਦੂਸਰਾ ਕੰਮ ਉਜ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹਾਂ ਭਾਵ ਕਿ ਅਸੀਂ ਅੰਮ੍ਰਿਤ ਵੇਲਾ ਵੀ ਸੰਭਾਲ ਲੈਨੇ ਆ ਸੰਧਿਆ ਵੇਲਾ ਵੀ ਸੰਭਾਲ ਲੈਂਦੇ ਆ ਪਰ ਮਨ ਦੇ ਵਿੱਚ ਬੜਾ ਚਾਹ ਹੁੰਦਾ ਹੈ ਕਿ ਅਸੀਂ ਆਪਣੇ ਪੰਜਵੇਂ ਪਾਸ਼ਾ ਜੀ ਦੀ ਬਖਸ਼ਿਸ਼ ਕੀਤੀ ਹੋਈ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੀਏ ਪਰੇ ਚਾਉਂਦਿਆਂ ਹੋਇਆਂ ਵੀ ਅਸੀਂ 1.5 ਘੰਟੇ ਦਾ ਸਮਾਂ ਨਹੀਂ ਕੱਢ ਪਾਉਂਦੇ ਤਾਂ ਉਹਨਾਂ ਦੇ ਲਈ ਵੀ ਐਤਵਾਰ ਦਾ ਦਿਨ ਬੜਾ ਵਧੀਆ ਦਿਨ ਹੈ ਐਤਵਾਰ ਵਾਲੇ ਦਿਨ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰੀਏ ਆਪਣੇ ਘਰ ਦੇ ਵਿੱਚ ਇਹ ਪਾਠ ਪੂਰਾ ਕਰੀਏ ਰਲ ਕੇ ਕਰੀਏ ਕਿਉਂਕਿ ਮਹਾਪੁਰਖ ਜੀ ਅਕਸਰ ਹੀ ਕਹਿੰਦੇ ਆ ਜਿਸ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕੀਤਾ ਜਾਂਦਾ ਹੈ ਉਸ ਘਰ ਦੇ ਵਿੱਚ ਉਹ ਦੁੱਖ ਦਲਿੱਦਰ ਕਲੇਸ਼ ਦੂਰ ਭਜ ਜਾਂਦੇ ਨੇ ਉਸ ਮਨੁੱਖ ਦੇ ਮਨ ਦੀ ਸਾਰੀ ਚਿੰਤਾ ਮਿਟ ਜਾਂਦੀ ਆ ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਵੈਸੇ ਤਾਂ ਸਾਨੂੰ ਹਰ ਰੋਜ਼ ਕਰਨਾ ਚਾਹੀਦਾ ਹੈ ਪਰ ਜੇ ਹਰ ਰੋਜ਼ ਸਮਾਂ ਨਹੀਂ ਮਿਲਦਾ ਤਾਂ ਫਿਰ ਘਟੋ ਘਾਟ ਹਫ਼ਤੇ ਦੇ ਵਿੱਚ ਇੱਕ ਐਤਵਾਰ ਵਾਲੇ ਦਿਨ ਜ਼ਰੂਰ ਕਰ ਲਈਏ ਕਿਉਂਕਿ ਸਾਰਾ ਪਰਿਵਾਰ ਘਰ ਦੇ ਵਿੱਚ ਆ ਸਾਰਾ ਪਰਿਵਾਰ ਰਲ ਕੇ ਆਪਾਂ ਪਾਠ ਕਰ ਸਕਦੇ ਆ ਜੇ ਸਾਰਾ ਪਰਿਵਾਰ ਨਹੀਂ ਕਰਦਾ ਤਾਂ ਘਰ ਦਾ ਕੋਈ ਇੱਕ ਅਜਾਹ ਜੀ ਉਦਮ ਕਰ ਲਵੇ ਉਹਦੇ ਇੱਕ ਦੇ ਕਰਕੇ ਹੀ ਸਭ ਦਾ ਭਲਾ ਹੋ ਜਾਵੇਗਾ ਉਸ ਤੋਂ ਬਾਅਦ ਸੰਗਤ ਜੀ ਇਹ ਤੀਸਰਾ ਕੰਮ ਆਪਾਂ ਅਕਸਰ ਹੀ ਦੇਖਦੇ ਆ ਕਿ ਹਫ਼ਤੇ ਦੇ ਸਾਰੇ ਦਿਨ ਕੁਝ ਭੈਣ ਭਰਾ ਬੜੇ ਆਰਾਮ ਦੇ ਨਾਲ ਅੰਮ੍ਰਿਤ ਵੇਲੇ ਉੱਠਦੇ ਆ ਕਿਉਂਕਿ ਕੰਮਾਂਤ ਹੁੰਦੀਆਂ ਤੇ ਜਾਣਾ ਹੁੰਦਾ ਹੈ ਪੈਣਾ ਬੀਬੀਆਂ ਨੇ ਵੀ ਕਿਸੇ ਨੇ ਆਪਣੇ ਪਤੀ ਨੂੰ ਕੰਮ ਤੇ ਭੇਜਣਾ ਹੈ ਕਿਸੇ ਨੇ ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ ਹੈ ਇਸ ਕਰਕੇ ਸਾਬ ਦੇ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਹੈ ਪਰ ਐਤਵਾਰ ਵਾਲੇ ਦਿਨ ਬਹੁਤ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਦੀ ਵੀ ਛੁੱਟੀ ਕਰ ਦਿੱਤੀ ਜਾਂਦੀ ਹੈ ਕਿਉਂਕਿ ਸਭ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਅੱਜ ਤਾਂ ਐਤਵਾਰ ਵਾਲਾ ਦਿਨ ਆ ਨਾ ਤਾਂ ਕੰਮ ਤੇ ਜਾਣਾ ਹੈ ਤੇ ਨਾ ਹੀ ਬੱਚਿਆਂ ਨੇ ਸਕੂਲ ਜਾਣਾ ਹੈ ਇਸ ਕਰਕੇ ਰੱਜ ਕੇ ਸੌਣ ਲਈਏ ਪਰ ਨਾ ਜੀ ਜੇਕਰ ਤੁਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ ਨਾ ਫਿਰ ਐਤਵਾਰ ਦੀ ਵੀ ਛੁੱਟੀ ਨਹੀਂ ਕਰਨੀ ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਵੇਲੇ ਦੀ ਛੁੱਟੀ ਨਹੀਂ ਦਿੱਤੀ ਕਿਸੇ ਵੀ ਹਾਲਤ ਵਿੱਚ ਨਹੀਂ ਦਿੱਤੀ ਸਾਡੀ ਜ਼ਿੰਦਗੀ ਵਿੱਚ ਦੁੱਖ ਹੋਵੇ ਸੁੱਖ ਹੋਵੇ ਅਸੀਂ ਬਿਮਾਰ ਹੋਈਏ ਆਵੇਂ ਤੰਦਰੁਸਤ ਹੋਈਏ ਅੰਮ੍ਰਿਤ ਵੇਲੇ ਹਰ ਹਾਲ ਦੇ ਵਿੱਚ ਉੱਠਣਾ ਹੀ ਉੱਠਣਾ ਹੈ ਅਤੇ ਮਹਾਂਪੁਰਖ ਜੀ ਕਹਿੰਦੇ ਨੇ ਕਿ ਕਈ ਵਾਰ ਸਾਡੀ ਇਸ ਗਲਤੀ ਕਰਕੇ ਅਸੀਂ ਆਪਣਾ ਅੰਮ੍ਰਿਤ ਵੇਲਾ ਗਵਾ ਲੈਂਦੇ ਆ ਅੰਮ੍ਰਿਤ ਵੇਲਾ ਸਾਡੇ 1 ਦਿਨ ਦੀ ਗਲਤੀ ਕਰਕੇ ਹੀ ਛੁੱਟ ਜਾਂਦਾ ਹੈ ਮਹਾਪੁਰਖ ਜੀ ਅਕਸਰ ਹੀ ਕਹਿੰਦੇ ਨੇ ਕਿ 1 ਦਿਨ ਦਾ ਛੁੱਟਿਆ ਹੋਇਆ ਅੰਮ੍ਰਿਤ ਵੇਲਾ ਕਈ ਵਾਰ ਕਈ ਕਈ ਦਿਨ ਮਹੀਨੇ ਸਾਲਾਂ ਸਾਲ ਰਾਸ ਨਹੀਂ ਆਉਂਦਾ ਇਸ ਕਰਕੇ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ ਅਤੇ ਇਹ ਵੇਲਾ ਬੜਾ ਕੀਮਤੀ ਬੜਾ ਪਾਵਰਫੁਲ ਵੇਲਾ ਹੈ ਇਸ ਦਿਨ ਆਪਣੇ ਬੱਚਿਆਂ ਲਈ ਵੀ ਛੁੱਟੀ ਨਹੀਂ ਹੋਣ ਦੇਣੀ ਇਹ ਨਹੀਂ ਕਿ ਉਹਨੂੰ ਜੇ ਸਕੂਲੇ ਨਹੀਂ ਜਾਣਾ ਫਿਰ ਉਹ ਉੱਠਣਗੇ ਹੀ ਨਾ ਹਰ ਰੋਜ਼ ਉਹਨਾਂ ਨੂੰ ਅੰਮ੍ਰਿਤ ਵੇਲੇ ਉਠਾਉਣਾ ਹੈ ਉਠਾ ਕੇ ਪਹਿਲਾਂ ਗੁਰਬਾਣੀ ਦਾ ਪਾਠ ਕਰਵਾਉਣਾ ਹੈ ਫਿਰ ਹੀ ਉਹਨਾਂ ਨੂੰ ਸਕੂਲ ਦੇ ਲਈ ਤਿਆਰ ਕਰਨਾ ਹੈ ਜੇਕਰ ਗੁਰਬਾਣੀ ਦਾ ਪਾਠ ਨਹੀਂ ਕਰਦੇ ਮੂਲ ਮੰਤਰ ਜੀ ਦਾ ਜਾਪ ਕਰਨ ਦੀ ਆਦਤ ਪਾਓ ਇਹ ਸਾਡੇ ਬੱਚਿਆਂ ਦਾ ਹੀ ਭਲਾ ਹੈ ਇਹ ਚੰਗੀਆਂ ਆਦਤਾਂ ਤਾਂ ਆਪਾਂ ਸਿਖਾਵਾਂਗੇ ਤਾਂ ਹੀ ਸਾਡੇ ਬੱਚੇ ਸਿੱਖਣਗੇ ਤਾਂ ਫਿਰ ਇਹ ਤਿੰਨ ਕੰਮ ਜ਼ਰੂਰ ਕਰਨੇ ਆ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਗੁਰੂ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਫਿਰ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਘਰ ਵਿੱਚ ਜ਼ਰੂਰ ਕਰਨਾ ਹੈ ਅਤੇ ਤੀਸਰਾ ਕੰਮ ਹੈ ਅੰਮ੍ਰਿਤ ਵੇਲੇ ਦੀ ਛੁੱਟੀ ਨਹੀਂ ਕਰਨੀ ਕਿਉਂਕਿ ਅੰਮ੍ਰਿਤ ਵੇਲੇ ਦੀ ਛੁੱਟੀ ਸਾਨੂੰ ਮਿਲੀ ਹੀ ਨਹੀਂ ਆ ਜੇ ਕਿਤੇ ਅੰਮ੍ਰਿਤ ਵੇਲੇ ਉੱਠਣ ਤੋਂ ਮਨ ਢੇਰੀ ਟਾਲਵੇ ਤਾਂ ਆਪਣੇ ਮਨ ਨੂੰ ਆਪਣੇ ਗੁਰੂ ਸਾਹਿਬ ਜੀ ਦੀਆਂ ਸਾਖੀਆਂ ਸੁਣਾਓ ਗੁਰੂ ਸਾਹਿਬ ਜੀ ਦੇ ਬਚਨ ਸੁਣਾਓ ਆਪਣੇ ਮਨ ਨੂੰ ਦੱਸੋ ਕਿ ਮਨਾ ਅੰਮ੍ਰਿਤ ਵੇਲੇ ਉੱਠਣਾ ਬਹੁਤ ਜ਼ਰੂਰੀ ਹੈ ਕਲਗੀਧਰ ਪਾਸ਼ਾ ਜੀ ਨੇ ਤਾਂ ਉਸ ਦਿਨ ਵੀ ਅੰਮ੍ਰਿਤ ਵੇਲਾ ਨਹੀਂ ਸੀ ਛੱਡਿਆ ਜਿਸ ਦਿਨ ਪਿਛੇ ਦੁਸ਼ਮਣ ਲੱਗਾ ਸੀ ਅੱਗੇ ਸਰਸਾ ਨਦੀ ਪਾਰ ਰਹੀ ਸੀ ਉਹਨਾਂ ਨੇ ਉਸ ਦਿਨ ਵੀ ਅੰਮ੍ਰਿਤ ਵੇਲਾ ਸੰਭਾਲਿਆ ਇਹ ਚਾਹੁੰਦੇ ਤਾਂ ਅੰਮ੍ਰਿਤ ਵੇਲਾ ਮਿਸ ਕਰਕੇ ਸਰਸਾ ਨਦੀ ਪਾਰ ਕਰ ਸਕਦੇ ਸੀ ਪਰ ਉਹਨਾਂ ਨੇ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪੈਣ ਦਿੱਤਾ ਕਿਉਂਕਿ ਅੰਮ੍ਰਿਤ ਵੇਲਾ ਬਹੁਤ ਕੀਮਤੀ ਵੇਲਾ ਹੈ ਉਹਨਾਂ ਨੇ ਉਸ ਦਿਨ ਅੰਮ੍ਰਿਤ ਵੇਲਾ ਸੰਭਾਲ ਕੇ ਸਾਡੇ ਲਈ ਪੂਰਣੇ ਪਾਏ ਕਿ ਸਿੱਖਾਂ ਤੇਰੀ ਜ਼ਿੰਦਗੀ ਦੇ ਵਿੱਚ ਜਿਵੇਂ ਦੇ ਮਰਜ਼ੀ ਹਾਲਾਤ ਹੋਣ ਦੁੱਖ ਹੋਵੇ ਸੁਖ ਹੋਵੇ ਖੁਸ਼ੀ ਹੋਵੇ ਗਮੀ ਹੋਵੇ ਅੰਮ੍ਰਿਤ ਵੇਲਾ ਨਾ ਛੱਡੀ ਤੂੰ ਅੰਮ੍ਰਿਤ ਵੇਲਾ ਨਾ ਛੱਡੀ ਤੇ ਮੈਂ ਤੇਰੀ ਬਾਣੀ ਛੱਡਾਂਗਾ ਹਮੇਸ਼ਾ ਯਾਦ ਰੱਖਿਓ ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ ਉੱਠ ਕੇ ਨਾਮ ਜਪਦੇ ਨੇ ਉਹਨਾਂ ਦੀ ਬਾਣ ਗੁਰੂ ਨਾਨਕ ਪਾਸ਼ਾ ਜੀ ਦੇ ਹੱਥ ਵਿੱਚ ਕਲਗੀਧਰ ਪਾਸ਼ਾ ਜੀ ਦੇ ਹੱਥ ਵਿੱਚ ਆ ਉਹਨਾਂ ਦੀ ਹਵਾ ਵੱਲ ਵੀ ਕੋਈ ਨਹੀਂ ਵੇਖ ਸਕਦਾ ਤਾਂ ਫਿਰ ਇਸ ਕਰਕੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ ਉਠਦਿਆਂ ਸਾਰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ ਤੇ ਫਿਰ ਉਸ ਤੋਂ ਬਾਅਦ ਹੀ ਆਪਣੇ ਕੰਮਾਂ ਧੰਦਿਆਂ ਨੂੰ ਹੱਥ ਪਾਉਣਾ ਹੈ ਇਹ ਹੀ ਆਦਤਾਂ ਆਪਾਂ ਖੁਦ ਵੀ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣੀਆਂ ਨੇ ਅਤੇ ਫਿਰ ਅੱਗੇ ਆਪਣੇ ਬੱਚਿਆਂ ਨੂੰ ਵੀ ਇਹ ਪ੍ਰੇਰਣਾ ਦੇਣੀ ਆ ਤਾਂ ਪਿਆਰੀ ਸਾਧ ਸੰਗਤ ਜੀ ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਕਮੈਂਟ ਬਾਕਸ ਵਿੱਚ ਤਾਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਜਾਂ ਫਿਰ ਤਾਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਗੁਰੂ ਚਰਣਾ ਵਿੱਚ ਹਾਜ਼ਰੀ ਜ਼ਰੂਰ ਲਗਵਾਇਓ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ